ਜਿਹੜੀ ਤਪੱਸਿਆ ਤੁਸੀਂ ਸਾਰੇ ਉਸ ਤਰ੍ਹਾਂ ਨੇ ਰਲ ਕੇ ਉਸ ਟਾਈਮ ਕੀਤੀ ਸੀ, ਬਾਈ ਜੀ ਮੈਨੂੰ ਯਾਦ ਹੈ, ਤੁਹਾਡੀ ਬਦੌਲਤ ਮੈਂ ਵੀਹ ਤੋਂ ਪੱਚੀ ਹਜ਼ਾਰ ਵੋਟਾਂ ਨਾਲ ਜਿੱਤਿਆ ਸੀਗਾ। ਇਹਦੇ ਅੰਦਰ ਇੱਕ ਕਿਸਾਨ ਦਾ ਖੂਨ ਹੈ ਔਰ ਮੇਰੇ ਤੋਂ ਵੱਧ ਕਿਸਾਨ ਸੰਘਰਸ਼ ਦੇ ਵਿੱਚ ਸ਼ਾਇਦ ਅੰਦੋਲਨ 'ਚ ਹਿੱਸਾ ਵੀ ਨਾ ਕਿਸੇ ਦਾ ਹੋਵੇ। ਮੈਨੂੰ ਦਰਦ ਮੈਂ ਆਪਣੇ ਪਿੰਡੇ ਤੇ ਹੰਢਾਇਆ। ਔਰ ਉਸ ਤੋਂ ਤੁਸੀਂ ਤੁਹਾਨੂੰ ਕਹਿਣ ਦੀ ਲੋੜ ਨਹੀਂ, ਹਰ ਇੱਕ ਗੱਲ ਮੈਨੂੰ ਦੱਸੋ, ਫੈਕਟਰੀ 'ਚ ਮੈਂ ਨੌਕਰੀਆਂ ਦਿਵਾਉਣ ਵਾਸਤੇ ਨਾਲ ਜਾਊਂਗਾ। ਔਰ ਮੈਂ ਕਹਿਤਾ ਕਿ ਮੇਰੇ ਹਲਕੇ 'ਚ ਘੱਟੋ ਘੱਟ ਪੰਜਾਹ ਪਰਸੈਂਟ ਮੇਰੇ ਹਲਕੇ ਦੇ ਲੋਕਾਂ ਨੂੰ ਨੌਕਰੀ ਦਿਓਗੇ ਤਾਂ ਠੀਕ ਹੈ, ਨਹੀਂ ਤਾਂ ਤੁਹਾਡੀ ਵੀ ਇੱਥੇ ਦਾਲ ਨਹੀਂ ਸਰਨਾ ਕਰਨੀ। ਇਜਾਜ਼ਤ ਹੈ ਜੀ, ਹੁਣ ਅੱਗੇ ਢਾਈ ਘੰਟੇ ਲੇਟ ਹੈ।
ਜਿਹੜਾ ਜਿਹੜਾ ਨੌਕਰੀ ਦਿਵਾਉਣ ਵਾਲਾ ਮੁੱਦਾ ਹੈ, ਹਲਕੇ ਦੇ ਵਿੱਚ ਪ੍ਰਾਈਵੇਟਾਈਜੇਸ਼ਨ ਕਰਨੇ ਵਾਲਾ ਸਿਸਟਮ ਹੈ ਜੀ। ਦੇਖੋ, ਇਹਦੇ ਉੱਤੇ ਤਾਂ ਸਿਰਫ ਤੁਸੀਂ ਬਾਰਡਰ ਪੈਦਾ ਕਰਨਾ ਹੈ, ਜਿੰਨੇ ਵੀ ਆ ਸਾਰੇ ਉਹਨਾਂ ਨੂੰ ਕਹਿਣਾ ਹੈ।
ਇਹਦੇ 'ਚ ਰੁਸਤਮ, ਇੱਕ ਮਿੰਟ ਜੀ, ਰੁਸ
ਦੂਜੀ ਗੱਲ ਜੀ, ਪੰਜਾਬ ਦੇ ਵਿੱਚ ਦੇਖੋ ਹੁਣ ਤੁਹਾਡੀ ਸਰਕਾਰ ਦੋ ਸਾਲ ਦੇ ਉੱਪਰ ਆ ਗਈ, ਜਿਹੜਾ ਨਸ਼ਾ ਹੈ ਨਾ ਨਸ਼ਾ, ਉਹ ਉਹ ਬਿਲ- ਉਹ ਬਿਲਕੁਲ ਨਹੀਂ ਬੰਦ ਹੋਇਆ ਜੀ।
ਨਹੀਂ ਬਣਾਈ ਤੁਸੀਂ ਹੈ।
ਤੇ ਉਹਦੇ ਲਈ ਤੁਹਾਡੀ ਸਰਕਾਰ ਆ ਜਿਹੜੀ, ਉਹ ਕੀ ਕਰੜੇ ਸਟੈਪ ਚੱਕ ਰਹੀ ਆ? ਸਾਨੂੰ ਐ ਲੱਗਦਾ ਸੀ ਵੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ, ਆ ਭਬਾਤ ਪਿੰਡ ਦੇ ਵਿੱਚ ਇੰਨਾ ਸ਼ਰੇਆਮ ਚਿੱਟਾ ਵਿਕ ਰਿਹਾ ਹੈ, ਪੂਰੇ ਜ਼ੀਰਕਪੁਰ ਦੇ ਵਿੱਚ ਨਸ਼ੇ ਦੀ ਦਲਦਲ ਬਣ ਚੁੱਕਿਆ ਹੈ। ਇਹਦੇ
ਅੱਛਾ, ਮੇਰੀ ਛੋਟੇ ਵੀਰ, ਮੇਰੀ ਬੇਨਤੀ ਮੇਰੀ ਬੇਨਤੀ ਹੈ, ਇੱਕ ਮਿੰਟ, ਬੇਨਤੀ ਬੇਨਤੀ ਅੱਛਾ ਗੱਲ ਸੁਣੋ, ਮੈਂ ਮੇਰੀ ਮੇਰੀ ਬੇਨਤੀ ਹੈ ਛੋਟੇ ਵੀਰ, ਸ਼ਾਇਦ ਹੀ ਤੁਹਾਨੂੰ ਕੋਈ ਐਮਐਲਏ ਜਾਂ ਭਾਈ ਇੰਨਾ ਟਾਈਮ ਦਿੰਦਾ ਹੋਊਗਾ, ਮੈਂ ਅੱਗੋਂ ਗਾਲਾਂ ਖਾਣੀਆਂ ਜਾ ਕੇ, ਢਾਈ ਘੰਟੇ ਲੇਟ ਹੈ, ਲੇਕਿਨ ਮੈਂ ਆਪਣੀ ਜਥੇਬੰਦੀ ਦਾ ਜਵਾਬ ਦੇਣਾ ਸਹੀ ਸਮਝਿਆ, ਕਿਉਂਕਿ ਮੈਂ ਤੁਹਾਡੀ ਬਦੌਲਤ, ਇਹ ਪ੍ਰੋਡਕਟ ਤੁਹਾਡਾ ਹੈ, ਇਹ ਪ੍ਰੋਡਕਟ ਤੁਹਾਡੇ ਕਰਕੇ ਵਿਕ ਰਿਹਾ ਅੱਜ।
ਤੇ ਜਿਹੜਾ ਸਾਡੇ ਨੌਜਵਾਨਾਂ ਦੇ ਐਨਐਸਏ ਲੱਗਿਆ ਹੈ, ਉਹਦੇ ਲਈ ਤੁਹਾਡੀ ਸਰਕਾਰ ਦਾ ਕੀ ਸਟੈਂਡ?
ਜੇ ਕੁਲਜੀਤ, ਇੱਕ ਮਿੰਟ ਜੀ, ਇੱਕ
ਅਸੀਂ ਤਾਂ ਬੰਦਿਆਂ ਨੂੰ ਫੜਾਉਂਦੇ, ਪੁਲਿਸ ਵਾਲੇ ਅੱਗੇ ਜਾ ਕੇ ਛੱਡ।
ਮੇਰੀ ਬੇਨਤੀ ਤਾਂ ਸੁਣ ਲਓ ਸਾਹਿਬ ਸਾਹਿਬ, ਮੈਂ ਕੋਈ ਰਾਜਨੀਤੀ ਕਰਨ ਨਹੀਂ ਆਇਆ ਉਰੇ, ਮੈਂ ਅਪੀਲ ਕਰਨ ਆਇਆ, ਮਾਨ ਸਾਹਿਬ ਦੀ ਚਿੱਠੀ ਦੇਣ ਆਇਆ, ਇਹਨਾਂ ਹਾਰਾਂ ਦੀ ਕਦਰ ਕਰੂਗਾ ਤੁਹਾਡਾ ਭਾਈ। ਧੰਨਵਾਦ ਜੀ।